ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਅਕਸਰ ਬਾਈ ਕੋਲੋਂ ਵੀਡੀਓ ਬਣਾਉਂਦੇ ਰਹਿੰਦੇ ਆ, ਤਕਰੀਬਨ 2 ਕੁ ਦਿਨਾਂ ਬਾਅਦ ਵੀਡੀਓ ਹੁੰਦੀ ਆ। ਕੰਮ ਤੁਹਾਨੂੰ ਪਤਾ ਹੀ ਆ ਹੈਗਾ ਬਾਈ ਦਾ ਸਪੈਸ਼ਲ ਜਰਸੀ ਤੇ। ਅੱਜ ਦਿਖਾਵਾਂਗੇ ਗੱਭਣ ਵੱਛੀਆਂ ਤਿੰਨ ਤੇ ਦੋ ਛੋਟੀਆਂ ਵੱਛੀਆਂ ਦਿਖਾਵਾਂਗੇ, ਦੋ ਦੰਦ, ਚਾਰ ਦੰਦ ਤੇ ਦੋ ਨਿੱਕੀਆਂ ਵੱਛੀਆਂ ਆ ਗਈਆਂ ਫੁੱਲ ਬਰੀਡ 'ਚ। ਉਹ ਵੱਛੀਆਂ ਬਾਈ ਕਹਿੰਦਾ ਆਪਾਂ ਦੋਹੇ ਇਕੱਠੀਆਂ ਹੀ ਦੇਣੀਆਂ ਜਿਹੜੇ ਭਰਾ ਨੇ ਲੈਣੀਆਂ, ਤੇ ਜਿਹੜਾ ਰੇਟ ਆ, ਰੇਟ ਜੋੜੇ ਦਾ ਆਪਾਂ ਬਾਈ ਤੋਂ ਵਾਜਬ ਜਿਹਾ ਕਰਾ ਦਾਂਗੇ ਤੇ ਬਾਕੀ ਬਾਈ ਰਾਜੂ ਨਾਲ ਕਰਾ ਦੇਣੇ ਗੱਲਬਾਤ। ਹੋਰ ਰਾਜੂ, ਕਿਵੇਂ ਆ?
ਵਧੀਆ ਵੀਰ ਜੀ, ਤੁਸੀਂ ਦੱਸੋ?
ਠੀਕ ਠਾਕ ਹੈ?
ਜਮਾਂ ਵਧੀਆ।
ਪਹਿਲਾਂ ਵਾਲਾ ਮਾਲ ਵਿਕ ਗਿਆ ਸੀ ਆਪਣਾ?
ਵਿਕ ਗਿਆ, ਵਿਕ ਗਿਆ ਸਾਰਾ।
ਤੇ ਇੱਥੋਂ ਕਰ ਦਈਏ ਸ਼ੁਰੂਆਤ।
ਹਾਂ।
ਇਹਦੇ ਗੈਰੀ ਫੇਸ ਤੇ ਮਾਰ ਦੇ ਪਹਿਲਾਂ ਕੈਮਰਾ ਓਏ। ਜਰਸੀ 'ਚ ਹੀ ਆ ਗਈ, ਕਿਵੇਂ ਆ ਦੰਦਾਂ 'ਚ?
ਦੰਦਾਂ 'ਚ ਦੋ ਦੰਦ।
ਤੋਰ ਖੋਲ ਕੇ, ਪਿਓਰ ਦੋ ਆ?
ਪਿਓਰ ਦੋ, ਚੈੱਕ ਵੀ ਕਰਾ ਦੂੰ।
ਆ ਜਾ ਗੈਰੀ, ਲਿਆ ਕੈਮਰਾ, ਚੈੱਕ ਕਰਾ ਦੇਣਾ। ਕਈ ਵਾਰੀ ਸ਼ੰਕਾ ਜੀ ਹੁੰਦੀ ਆ ਵੀ ਕਿਤੇ ਵੱਧ ਵੁੱਧ ਨਾ ਹੋਵੇ। ਲੈ ਲੈ ਵੀ ਸੱਜਣੋ, ਫਿਰ ਜਿਹੜੇ ਨੇ ਆਨਲਾਈਨ ਮੰਗਾਉਣੀ ਹੋਈ, ਉਹ ਝੇੜਾ ਤੁਹਾਡਾ ਮੈਂ ਮੁਕਾਤਾ। ਦੰਦ ਚੈੱਕ ਕਰਾਤੇ, ਦੰਦਾਂ 'ਚ ਆ ਗਈ ਪਿਓਰ ਦੋ ਦੰਦ ਤੇ ਆ ਗਈ ਜਰਸੀ 'ਚ। ਤੇ ਦਿਨ ਰਾਜੂ ਕਿੰਨੇ ਕੱਢ ਦੂਗੀ ਇਹ?
ਇਹਦੇ 22 ਤਰੀਕ ਨੂੰ ਦਿਨ ਪੂਰੇ ਹੁੰਦੇ ਨੇ।
22 ਤਰੀਕ ਨੂੰ?
ਹਾਂ ਜੀ।
ਅੱਜ ਮੇਰਾ ਖਿਆਲ ਆ 6-7 ਹੋਊਗੀ, ਹੈ ਨਾ?
ਹਾਂ।
ਅੱਜ ਜਿਹੜੀ ਤਰੀਕ ਆ, ਤਰੀਕ ਅੱਜ ਹੈਗੀ ਆ ਸੱਜਣੋ 8 ਜੂਨ, ਤੇ 22 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ। ਉਹ ਹਿਸਾਬ ਨਾਲ ਜੱਜਮੈਂਟ ਜੀ ਕਰ ਲਿਓ ਇਹਦੀ ਅਡਰ ਕੁਆਲਿਟੀ ਦੀ। ਤੇ ਥਣ ਸਿੰਗਲ ਚਾਰ ਰੱਖਦੀ ਆ, ਸਾਈਜ਼ ਵੀ ਸੋਹਣਾ ਰੱਖਦੀ ਆ। ਤੇ ਬਾਕੀ ਵੱਛੀ ਆ ਗਈ ਦੋ ਦੰਦ ਪਿਓਰ। ਉਹ ਵੀਡੀਓ 'ਚ ਤੁਹਾਨੂੰ ਮੈਂ ਚੈੱਕ ਕਰਾਈ ਦਿੱਤੇ। ਤੇ ਲੰਬਾਈ ਵੀ ਚੰਗੀ ਆ, ਕੱਦ ਵੀ ਸੋਹਣਾ ਬਣਾਊਗੀ, ਕਿਉਂਕਿ ਦੋ ਦੰਦ ਆ, ਉਮਰ ਛੋਟੀ ਆ ਹਲੇ। ਜਿੰਨਾ ਚਿਰ ਪਸ਼ੂ ਦੰਦ ਨਹੀਂ ਭਰਦਾ, ਉਨੀ ਦੇਰ ਤੱਕ ਸਰੀਰ ਦਾ ਜੇ ਕਹਿ ਲਈਏ ਵਾਧਾ ਵੀ ਕਰਦਾ ਰਹਿੰਦਾ, ਤੇ ਜਿਹੜਾ ਦੁੱਧ ਆ, ਦੁੱਧ ਵੀ ਵਧਾਉਂਦਾ ਰਹਿੰਦਾ, ਕਿਉਂਕਿ ਤੀਜੇ ਸੂਏ 'ਚ ਜਾ ਕੇ ਆਖਰ ਜੀ ਹੋ ਜਾਂਦੀ ਆ ਦੁੱਧ ਦੀ। ਤੇ ਬਾਕੀ ਆਪਣਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ, ਤੇ ਤੁਹਾਡਾ ਕੰਮ ਹੁੰਦਾ ਆਪਦੀ ਜੱਜਮੈਂਟ ਨਾਲ, ਆਪਦੇ ਹਿਸਾਬ ਨਾਲ ਪਸ਼ੂ ਖਰੀਦਣਾ ਵੀ ਸਾਡੇ ਕੋਲ ਆ ਕੇ ਇਹ ਕਿੰਨਾ ਦੁੱਧ ਪਾ ਦੂਗਾ। ਕਿਉਂਕਿ ਤੁਹਾਨੂੰ ਅਕਸਰ ਹੀ ਮੈਂ ਦੱਸਦਾ ਹੁੰਦਾ, ਵਪਾਰੀ ਉਹੀ ਡਿਟੇਲ ਦੱਸਦਾ ਹੁੰਦਾ ਜਿਹੜੀ ਉਹਨੂੰ ਅੱਗਿਓਂ ਫਾਰਮਰ ਦੱਸ ਕੇ ਭੇਜਦਾ, ਤੇ ਬਾਕੀ ਤੁਸੀਂ ਆਪਣੀ ਸਮਝ ਨਾਲ ਲੈਣਾ ਹੁੰਦਾ ਵੀ ਇਹ ਦੁੱਧ ਸਾਡੇ ਕੋਲ ਕਿੰਨਾ ਕੁ ਪਾ ਦੂਗੀ। ਇੱਥੋਂ ਦਿਖਾ ਦੀ ਗੈਰੀ, ਥਣਾਂ ਦਾ ਗੈਪ ਦਿਖਾ ਦੀ। ਤੇ ਬਣੂਗੀ ਸੋਹਣੀ, ਕਿਉਂਕਿ ਦੰਦਾਂ 'ਚ ਦੋ ਦੰਦ ਆ, ਉਮਰ ਵੱਛੀ ਦੀ ਛੋਟੀ ਆ, ਕੋਈ ਜ਼ਿਆਦਾ ਉਮਰ ਨਹੀਂ, ਤਕਰੀਬਨ ਤਕਰੀਬਨ ਢਾਈਆਂ ਕੁ ਸਾਲਾਂ ਦੇ ਏੜ ਗੇੜ ਹੋਊ।
ਹਾਂ ਜੀ, 2.5 ਸਾਲ ਦੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ 62,000 ਰੁਪਏ।
ਪੂਰਾ?
ਪੂਰਾ।
ਫਿਕਸ ਜੀ ਰੱਖੀ ਮੁੱਲ, ਹਨਾ?
ਫਿਕਸ ਜਿਹੀ ਨੇ।
ਆ ਮੁੱਲ ਤਕਰੀਬਨ ਬਾਈ ਦੇ ਫਿਕਸ ਹੀ ਹੁੰਦੇ ਆ, ਕਿਉਂਕਿ ਰੂਟੀਨ 'ਚ ਵੀਡੀਓ ਬਣਦੀ ਰਹਿੰਦੀ ਆ।
ਇਹਦੇ ਪ੍ਰੀਤ ਲੱਗਿਆ ਹੋਇਆ ਟੀਕਾ ABS ਦਾ।
ABS ਦੇ ਪ੍ਰੀਤ ਤੋਂ ਗੱਭਣ ਹੈ?
ਹਾਂ।
ਆਪ ਤਾਂ ਨਹੀਂ ਪਤਾ ਕਿਹੜੇ ਦੀ ਹੈ?
ਨਹੀਂ, ਆਪ ਦਾ ਨਹੀਂ ਪਤਾ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਪ੍ਰੀਤ ਤੋਂ ਗੱਭਣ ਆ ABS ਵਾਲੇ ਤੋਂ। ਤੇ ਆਹ ਵੱਛੀ 'ਚ ਵੀ ਬਰੀਡ ਬਰੂਡ ਫੁੱਲ ਆ ਗਈ। ਇਹ ਦੰਦਾਂ 'ਚ ਕਿਵੇਂ ਰਾਜੂ?
ਚਾਰ ਦੰਦ।
ਪਿਓਰ?
ਪਿਓਰ।
ਚੈੱਕ ਕਰਾ ਦੇਗਾ?
ਚੈੱਕ ਕਰਾ।
ਆ ਜਾ ਗੈਰੀ, ਲਿਆ ਕੈਮਰਾ, ਦੰਦ ਇਹਦੇ ਵੀ ਕਰਾ ਦੇ ਯਾਰ ਚੈੱਕ, ਤਸੱਲੀ ਜੀ ਕਰਾ ਦੇ ਹਰੇਕ ਪੱਖ ਤੋਂ। ਤੇ ਆਹ ਸਾਈਡਾਂ ਵਾਲੇ ਦੋ ਬਾਕੀ ਨੇ ਸਾਈਡ ਤੇ। ਇਹ ਆ ਗਈ ਚਾਰ ਦੰਦ, ਤੋਰ ਬਾਈ ਖੋਲ ਕੇ। ਸੂਆ ਦੂਜਾ?
ਇਹ ਸੂਆ ਦੂਜਾ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਇਹ 10-12 ਦਿਨ ਪੈਂਡਿੰਗ ਨੇ।
ਬਰੀਡ ਇਹ ਚ ਫੁੱਲ ਆ ਗਈ, ਹਨਾ?
ਹਾਂ।
ਜਿੱਦਾਂ ਆਪਾਂ ਕਹਿ ਲਈਏ 100 ਦਾ 100 ਹੀ ਆ ਗਈ। ਤੇ ਲੰਬਾਈ ਵੀ ਚੰਗੀ ਆ ਤੇ ਹਾਈਟ ਇਹਦੀ ਚੰਗੀ ਆ, ਛੋਟੀਆਂ 'ਚ ਨਹੀਂ ਆਉਂਦੀ। ਜਿੱਦਾਂ ਆਮ ਜਰਸੀਆਂ ਦੀ ਹਾਈਟ ਹੁੰਦੀ ਆ, ਇੱਕ ਜ਼ਿਆਦਾ ਨਿੱਕੀਆਂ ਹੁੰਦੀਆਂ ਤੇ ਇੱਕ ਵਿੱਚ ਵਿੱਚ ਵਾਲੀਆਂ ਹੁੰਦੀਆਂ, ਇੱਕ ਥੋੜਾ ਜ਼ਿਆਦਾ ਵੱਡੀਆਂ ਹੁੰਦੀਆਂ, ਉਹ ਥੋੜਾ ਮੰਨ ਲਓ ਵੀ ਆਪਾਂ ਕ੍ਰਾਸ ਅੰਗ 'ਚੋਂ ਹੁੰਦੀਆਂ, ਜਿੱਦਾਂ HF ਚੋਂ ਕੱਢ ਲਈ ਜਾਂ ਕਿਸੇ ਹੋਰ ਨਸਲ ਚੋਂ ਕੱਢੀ ਹੋਈ ਆ। ਓਰੀਜਨਲ ਜਰਸੀ ਦਾ ਕੱਦ ਐਡਾ ਕੁ ਹੁੰਦਾ, ਜਿੱਡੀ ਕੁ ਆਹ ਵੱਛੀ ਆ। ਇੱਥੇ ਰੋਕ ਲਈ ਰਾਜੂ ਘੁਮਾ ਕੇ।
ਇੱਥੋਂ ਦਿਖਾ ਦੀ ਗੈਰੀ, ਲੰਬਾਈ ਦਿਖਾ ਦੀ ਤੇ ਫੇਸ ਵਾਲੇ ਪੱਖ ਤੇ ਮਾਰਦੀ ਕੈਮਰਾ। ਤੇ ਕਿੰਨੇ ਦਿਨ ਪੈਂਡਿੰਗ ਦੱਸਿਆ ਰਾਜੂ ਇਹਦੀ?
10-12 ਦਿਨ ਪੈਂਡਿੰਗ।
10-12 ਦਿਨ।
ਹਾਂਜੀ।
ਦੁੱਧ ਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ?
ਦੁੱਧ ਦਾ ਹੈਗਾ 18-19 ਕਿਲੋ ਦਾ।
ਠੀਕ ਆ ਗੱਲ, ਲੈ ਚੱਲ ਬਈ। ਐ ਇਹਦਾ ਨਹੀਂ ਪਤਾ ਕਿਹੜੇ ਤੋਂ ਗੱਭਣਾ
ਬਰੀਡ ਨਹੀਂ, ਇਹਦਾ ਨਹੀਂ ਪਤਾ ਹੈਗਾ ਭਰਾ।
ਇਹਦਾ, ਬਾਈ ਕਹਿੰਦਾ ਕਨਫਰਮ ਨਹੀਂ ਕਿਹੜੇ ਤੋਂ ਆ, ਬਟ ਹੈਗੀ ਜਰਸੀ ਤੋਂ ਆ, ਇੰਨਾ ਕਨਫਰਮ ਆ ਵੀ ਬੱਚਾ ਜਰਸੀ ਦੇ ਹੀ ਦੇਊਗੀ।
ਹਾਂ,
ਉਦਾਂ ਸੀਮਨ ਦਾ ਨਾਮ ਨਹੀਂ ਜਾਂ ਨੰਬਰ ਨਹੀਂ ਹੈਗਾ ਬਾਈ ਨੂੰ ਪਤਾ। ਤੇ ਬਾਕੀ ਰਿਕਾਰਡ ਜਿੰਨਾ ਬਾਈ ਨੇ ਦੱਸਿਆ, ਬਾਰ-ਬਾਰ ਉਹੀ ਗੱਲ ਕਹਿਣਾ ਹੁੰਦਾ ਵੀ ਤੁਸੀਂ ਆਪਣੀ ਜੱਜਮੈਂਟ ਤੋਂ ਕੰਮ ਲੈਣਾ ਹੁੰਦਾ, ਆਪਣੀ ਸਮਝ ਤੋਂ, ਵੀ ਆਪਣੇ ਕੋਲ ਆ ਕੇ ਪਸ਼ੂ ਕਿੰਨਾ ਦੁੱਧ ਪਾ ਦੂਗਾ। ਪਰ ਬਰੀਡ ਵੱਛੀ 'ਚ ਚੰਗੀ ਆ,
ਸਾਰੇ ਪਾਸਿਓਂ ਓਕੇ ਆ।
ਆਰ ਕਲਰ ਕੁਲਰ ਵੀ ਸੋਹਣਾ ਤੇ ਬਾਕੀ ਬਣੂਗੀ ਬਹੁਤ, ਕਿਉਂਕਿ ਥੱਲੋਂ ਸਿਸਟਮ ਬਹੁਤ ਬਹੁਤ ਖੁੱਲਾ ਪਿਆ ਇਹਦਾ।
ਬੱਚੇ ਤੋਂ ਤੁਰਿਆ ਨਹੀਂ ਜਾਣਾ ਹੈਗਾ ਭਰਾ।
ਤੇ ਉਰਲੇ ਬੰਨੇ ਲਿਆ ਗੈਰੀ ਕੈਮਰਾ, ਫੇਸ ਵਾਲੇ ਪੱਖ ਤੇ ਮਾਰ ਦੇ, ਇੱਥੋਂ ਫੇਸ ਵਾਲੇ ਪੱਖ ਤੇ ਮਾਰ ਦੇ, ਕਿਉਂਕਿ ਫੁੱਲ ਬਰੀਡ 'ਚ ਹੀ ਆ ਗਈ।
ਠੰਡੀ ਸੀਲ ਆ।
ਤੇ ਬਾਕੀ ਮੇਨ ਗੱਲ ਆ ਜਿਹੜੀ ਆ ਗਈ ਦੰਦਾਂ 'ਚ, ਕਿਉਂਕਿ ਦੰਦਾਂ ਨਾਲ ਥੋੜਾ ਸੂਏ ਦਾ ਆਈਡੀਆ ਜ਼ਿਆਦਾ ਹੋ ਜਾਂਦਾ। ਤਕਰੀਬਨ ਕਈ ਪਸ਼ੂ ਤਾਂ ਚਾਰ ਦੰਦਾਂ 'ਚ ਮੇਰਾ ਖਿਆਲ ਆ ਪਹਿਲਾ ਸੂਈ ਸੂੰਦੇ ਆ।
ਹਾਂ, ਪਹਿਲਾਂ ਸੁਣਦੇ ਨੇ।
ਇਹ ਵੱਛੀ ਸੂਰੀ ਆ, ਦੂਜਾ ਸੂਆ, ਤੇ ਬਾਕੀ ਸਾਂਭ ਵਾਲੇ ਸੱਜਣ ਕੋਲ ਜਾਊਗੀ ਤਾਂ ਥੋੜਾ ਵੱਧ ਵੀ ਪਾ ਦੂਗੀ, ਤੇ ਬੇਗੌਰੀ 'ਚ ਤਾਂ ਚਾਹੇ ਤਾਂ ਤੁਸੀਂ 10 ਕਿਲੋ ਲੈ ਲਿਓ ਨਾ।
10 ਹੀ ਲੈ ਲਓ, 7 ਲੈ ਲਓ।
ਠੀਕ ਹੈ ਗੱਲ। ਇਹਦਾ ਰਾਜੂ ਰੇਟ ਕੀ ਰਹੂਗਾ ਫਿਰ?
ਇਹਦਾ ਵੀ 62,000 ਰੁਪਇਆ।
ਬਾਟ ਬਾਟ ਹੀ ਆ। ਤੇ ਜੇ ਜੋੜਾ ਹੋਇਆ
62 ਬਾ ਕਰ ਦਾਂਗੇ ਜੋੜੇ ਚੋਂ ਮਾਨਤਾ।
ਡਾ ਦਾਂਗੇ ਦੋ ਕੁ ਤਾਂ।
ਹਾਂ, ਦੋ ਲਾ ਦਾਂਗੇ।
ਠੀਕ ਹੈ ਗੱਲ। ਤੇ ਹੁਣ ਗੈਰੀ ਮਾਰਦੇ 3 ਨੰਬਰ ਵਾਲੀ ਤੇ। ਇਹ ਆ ਗਈ ਆ ਜਰਸੀ ਜੀ ਗਿਆ ਜਿਆਦੇ ਪੱਖੇ ਦਾ, ਤੇ ਆਪਾਂ ਕਹਿ ਸਕਦੇ ਆ ਵੀ ਰਾਜੂ ਹੈਗੀ 85% ਹੈ ਨਾ, 85% ਜਰਸੀ ਚ ਆਉਂਦੀ ਆ, 15% ਆਉਂਦੀ ਆ ਹਲਕੀ ਜਿਹੀ ਐਰ ਸ਼ਹਿਰ ਵਾਲੀ ਕ੍ਰੋਸ ਚ।
ਹਾਂ, 85% ਜਸਟ।
ਪਰ ਢਾਂਚੇ ਦੀ ਮਜ਼ਬੂਤ ਆ ਇਹ, ਮੌਸਮ ਹਰੇਕ ਹੀ ਚੱਲ ਜੂਗੀ, ਕਿਉਂਕਿ ਐਰ ਸ਼ਹਿਰ ਚ ਜਿਹੜਾ ਬਲਾਡੇ ਚ ਆ ਗਿਆ, ਐਰ ਸ਼ਹਿਰ ਦਾ ਥੋੜਾ ਫਰਕ ਹੁੰਦਾ। ਐਰ ਸ਼ਹਿਰ ਇੱਕ ਤਾਂ ਗਰਮੀ ਗੁਰਮੀ ਨਹੀਂ ਮਨਾਉਂਦੀ, ਤੇ ਇੱਕ ਉਹਦੀ ਫੈਟ ਚੰਗੀ ਹੁੰਦੀ ਹੈ, ਤੇ ਇੱਕ HF ਦੇ ਮੁਕਾਬਲੇ ਉਹ ਬਿਮਾਰ ਬਹੁਤ ਘੱਟ ਹੁੰਦੀ ਆ। ਤੇ ਢਾਂਚਾ ਆ ਗਿਆ ਇਹਦਾ ਮਜ਼ਬੂਤ ਆ, ਮੰਨ ਲਾ ਵੀ ਸਾਰੀਆਂ ਨਾਲੋਂ ਮਜ਼ਬੂਤ ਢਾਂਚਾ ਆ ਗਿਆ ਇਹਦਾ, ਸਮੀ ਸੁਮੀ ਚੰਗੀ ਹੋਈ ਆ।
ਹਾਂ ਹਾਂ, ਦੂਜਾ।
ਇਹਦਾ ਸੂਆ ਕਿਹੜਾ ਰਾਜੂ? ਦੂਜਾ ਸੂਆ।
ਹਾਂ,
ਇਹਦਾ ਦੁੱਧ ਕਿੰਨਾ ਦੱਸਿਆ ਆਪਾਂ ਨੂੰ?
ਇਹਦਾ ਦੱਸਿਆ 16-17 ਕਿਲੋ।
16-17 ਕਿਲੋ।
ਹਾਂ ਜੀ,
ਤੇ ਕਿੰਨੇ ਦਿਨ ਕੱਢੂਗੀ ਇਹ?
ਇਹ ਵੀ 10-12 ਦਿਨ ਲੈਂਦੀ ਆ।
ਜਾਣ ਜੂਣ ਇਹਦੇ ਚ HF ਵਾਲਾ ਕੰਮ ਹੀ ਆ ਨਾ।
ਹਾਂ ਜੀ,
ਆ ਢਾਂਚੇ ਦੀ ਫੁੱਲ ਚੌੜੀ ਆ। ਤੇ ਜਿਵੇਂ ਗੱਭਣਾ ਆ ਗਈਆਂ ਇਹ, ਆਪਾਂ ਜੇ ਕਿਸੇ ਨੇ ਆਨਲਾਈਨ ਮੰਗਾਉਣੀਆਂ ਥਣਾਂ ਦੀ ਓਟ ਤੇ ਭੇਜ ਦਿਆਂਗੇ ਇਦਾਂ ਹੀ, ਚੇਪਾ ਚੂਪਾ ਸਹੀ ਲਾ ਕੇ ਆ।
ਹਾਂ, ਭੇਜ ਦਾਂਗੇ ਜਮਾ। ਹਾਂ, ਸਹੀ ਆ।
ਤੇ ਬਾਕੀ ਜੇ ਕਿਸੇ ਨੇ ਵੀਡੀਓ ਕਾਲ ਤੇ ਪਾਸ ਕਰਵਾਉਣੀ ਆ ਤਾਂ ਬਾਈ ਤੋਂ ਪਾਸ ਕਰਵਾ ਲਿਓ। ਤੇ ਜ਼ਿਆਦਾ ਤਾਂ ਮੈਂ ਤੁਹਾਨੂੰ ਇਹੀ ਸੁਜੈਸਟ ਕਰਦਾ ਹੁੰਦਾ ਵੀ ਚੀਜ਼ ਨੂੰ ਨੇੜੇ ਜਾ ਕੇ ਲੈ ਲਿਆ ਕਰੋ, ਜਿਹੜੇ ਸੱਜਣ ਨੇੜੇ ਜਾ ਕੇ ਚੈੱਕ ਕਰਕੇ ਲੈ ਸਕਦੇ ਨੇ।
ਹਾਂ
ਤੇ ਬਾਕੀ ਜਿਹੜੇ ਦੂਰ ਤੋਂ ਹੁੰਦੇ ਨੇ ਭਰਾ, ਤੇ ਉਹਨਾਂ ਨੂੰ ਬਾਈ ਕਹਿੰਦਾ ਆਪਾਂ ਗਾਰੰਟੀ ਵੀ ਦੇ ਦਾਂਗੇ ਥਣਾਂ ਦੀ, ਕਿਉਂਕਿ ਗੱਬਣ ਦੀ ਥਣਾਂ ਦੀ ਓਟੀ ਹੁੰਦੀ ਆ।
ਹਾਂ ਜੀ।
ਬਾਕੀ ਆਰਡਰ ਬਿਲਕੁਲ ਨਾਲ ਲੱਗਮਾ ਜਿਹਾ ਰੱਖੂ, ਇੱਥੋਂ ਦਿਖਾ ਦੀ ਗੈਰੀ ਜਦੋਂ ਗੋਬਰ ਕਰਦੀ ਆ ਨਾ, ਆਰਡਰ ਬਿਲਕੁਲ ਫਿਕਸ ਜਿਹਾ ਰੱਖੂ। ਤੇ ਬਾਕੀ 10-12 ਦਿਨ ਦੇ ਏੜ ਗੇੜ ਕੱਢ ਦੂਗੀ ਹਨਾ।
ਹਾਂ ਜੀ,
ਕਈ ਵਾਰੀ ਇਦਾਂ ਹੁੰਦਾ ਵੀ ਡੇਟ ਜਿਵੇਂ ਬਾਈ ਹੋਰਾਂ ਨੂੰ ਮਾਲਕਾਂ ਨੇ ਦੱਸੀ ਆ ਵੀ ਪਸ਼ੂ 2-4 ਦਿਨ ਬਾਈ ਹਨਾ, ਇਹ ਪਹਿਲਾਂ ਵੀ ਸੂਪਾਂ ਦਾ ਕੋਈ ਥੋੜੇ ਉੱਪਰ ਵੀ ਲੈ ਜਾਂਦਾ, ਜੀ ਜੂ ਲਾ ਜਾਂਦਾ, ਉਹ ਚੀਜ਼ ਦੀ ਐਡਜਸਟਮੈਂਟ ਕਰ ਲਿਆ ਕਰੋ।
ਪਹਿਲਾਂ ਉਹ ਸੂਪਨ ਦੀ ਬਾਤ ਵੀ। ਹਾਂ ਜੀ,
ਇਹਦਾ ਰੇਟ ਕਿੰਨਾ ਰਾਜੂ?
ਇਹਦਾ 55,000 ਰੁਪਇਆ ਲੈਣ ਦੇਣ।
ਫਿਕਸ ਜਾ।
ਹਾਂ,
ਤੇ ਹੁਣ ਮਾਰਦੇ ਗੈਰੀ ਆ ਵੱਛੀ ਤੇ ਕੈਮਰਾ ਓਏ, ਆਹ ਬਾਲੀ ਕੱਬੀ ਲਿਆ ਭਾਲ ਕੇ ਕਿਧਰੋਂ ਰਾਜੂ ਐਤਕੀ, ਫੁੱਲ ਬਰੀਡ ਵਾਲੀ ਆ, ਜੇ ਮੇਲੇ 'ਚ ਵੀ ਪਾ ਦਿਓ।
ਇਹ ਨਗੀਨਾ ਹੀ ਆ ਭਰਾ, ਕਿਵੇਂ ਮਰਜੀ ਮੇਲਾ ਲਾ ਲੇ ਅਗਲਾ।
ਜੇ ਮੈਂ ਕਹਿਣੀ ਲੱਗਿਆ ਸੀ, ਇੱਥੇ ਘੁਮਾ ਕੇ ਰੋਕ ਲਈ ਮਾੜੀ ਜੀ, ਇੱਥੋਂ ਮਾਰ ਦੀ ਗੈਰੀ ਇਹਦੇ ਫੇਸ ਫੂਸ ਤੇ ਕੈਮਰਾ।
ਹਾਂ,
ਇੱਥੋਂ ਕਰਾ ਦੀ ਚੈੱਕ, ਐਨ ਆ ਗਈ ਫੁੱਲ ਪਿਓਰ ਜਰਸੀ ਜਿਹੜੀ ਆਪਾਂ ਕਹਿ ਦਿੰਦੇ ਆ 110%। ਇਹ ਐਂ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਆ ਬਾਈ?
ਇਹ ABS ਦੇ ਜੈਗ ਦੀ ਆ।
ABS ਦੇ ਜੈਗ ਦੀ।
ਹਾਂਜੀ।
ਠੀਕ ਹੈ ਗੱਲ। ਤੇ ਉਮਰ ਇਹਦੀ ਕਿੰਨੀ ਆ ਰਾਜੂ?
ਇਹਦੀ ਉਮਰ 6 ਮਹੀਨੇ।
ਸਰਫ।
ਹਾਂਜੀ।
ਤੇ ਮਾਂ ਦਾ ਕੀ ਰਿਕਾਰਡ ਪਤਾ ਕੁਛ?
ਮਾਂ ਦਾ 20-22 ਕਿਲੋ ਦਾ ਹੈਗਾ ਜੀ।
ਠੀਕ ਹੈ ਗੱਲ, 6 ਕੁ ਮਹੀਨਿਆਂ ਦੀ ਆ।
ਮਾੜੀ ਗਾਂ ਦੀ ਤਾਂ ਵੱਛੀ ਹੀ ਨਹੀਂ ਆਉਂਦੀ ਇਹੋ ਜੀ ਭਰਾ।
ਠੀਕ ਹੈ ਗੱਲ। ਆ ABS ਦੇ ਬਾਈ ਕਹਿੰਦਾ ਜੈਗ ਦੀ ਆ ਗਈ। ਤੇ ਘੁਮਾ ਕੇ ਰੋਕ ਲਈ ਬਾਈ ਇੱਥੇ ਮਾੜੀ ਜਿਹੀ।
ਨਾਲੇ ਵੱਛੀ ਦੀ ਬੇਲ ਦੇਖ ਲੈ, ਨਾਲੇ ਬਰੀਡ ਆ,
ਤੇ ਇੱਥੇ ਰੋਕ ਲਾ, ਇੱਥੋਂ ਦਿਖਾ ਦੀ ਗੈਰੀ, ਐਨ ਸਮਾਰ ਕੇ ਚੈੱਕ ਕਰਾ ਦੀ। ਆ ਇੱਥੋਂ ਦਿਖਾ ਦੇ ਖੜਨੀ ਖੁੜਨੀ। ਤੇ ਜਿਹੜੇ ਹਿਸਾਬ ਨਾਲ ਉਮਰ ਆ, ਉਮਰ ਵੀ 6 ਕੁ ਮਹੀਨਿਆਂ ਦੀ ਆ ਤੇ ਬਾਕੀ ਜਰਸੀ ਚ ਆ ਗਈ ਜਮੀ ਐਨ 100 ਦਾ 100।
ਬੇਲ। ਹਾਂ ਜੀ, ਕਿਸੇ ਪਾਸੇ ਨਹੀਂ ਮਾਰ ਖਾਂਦੀ ਹੈਗੀ।
ਥਣ ਸਿੰਗਲ ਚਾਰ ਹੀ ਨੇ ਇਹਦੇ, ਫਾਲਤੂ ਤਾਂ ਨਹੀਂ।
ਸਿੰਗਲ ਚਾਰ, ਕੱਲਾ ਕੱਲਾ ਬਹੁਤ ਦੂਰ ਥਣ।
ਠੀਕ ਆ ਗੱਲ, ਲੈ ਚੱਲ ਬਈ ਐਨ, ਕਿਉਂਕਿ ਹਲੇ ਇਹਨੇ ਰੈਡੀ ਹੋਣਾ ਤੇ ਕੱਦ ਕਾਠ ਵੀ ਚੰਗਾ ਕਰੂ ਤੇ ਉਦਾਂ ਮਜ਼ਬੂਤ ਵੀ ਰਹੂਗੀ ਲੈਗ ਸਕੋਰ ਵਾਲੀ।
ਇਹਨੂੰ ਅਗਲਾ ਕਿਵੇਂ ਮਰਜ਼ੀ ਮੇਲਿਆਂ ਚ ਲਾ ਲੇ।
ਇਹ ਆ ਗਈ ਬਾਈ ਕਹਿੰਦਾ ABS ਦੇ ਜੈਗ ਦੀ, ਕਿਉਂਕਿ ਬਾਈ ਨੇ ਵੀ ਕਿਸੇ ਸੱਜਣ ਤੋਂ ਖਰੀਦ ਕੇ ਲਿਆਂਦੀ ਆ। ਤੇ ਇੱਕ ਇਹਦੇ ਨਾਲ ਤੁਹਾਨੂੰ ਹੋਰ ਦਿਖਾਵਾਂਗੇ ਨਿੱਕੀ ਜੀ। ਇਹਦੇ ਰਾਜੂ ਸਿੰਗ ਨੇ ਹਨਾ, ਇਹਦਾ ਕਿਵੇਂ ਕਰਾਂਗੇ ਅਸੀਂ?
ਹਾਂ, ਸਿੰਗ ਨੇ।
ਦੇ ਦਾਂਗੇ ਸਿੰਗ ਸੁੰਗ ਸੈੱਟ ਕਰਾ ਕੇ?
ਹਾਂ, ਸਿੰਗ ਕਢਾ ਕੇ ਦੇ ਦਾਂਗੇ ਆਪਾਂ, ਸਿੰਗ ਕਢਾ ਕੇ ਦੇ ਦਾਂਗੇ।
ਹੈਂ, ਉਹ ਪੇਮੈਂਟ ਤਾਂ ਤੂੰ ਲਾ ਦੇਂਗਾ।
ਹਾਂ, ਉਹ ਆਪਾਂ ਲਾਵਾਂਗੇ, ਜੋ ਖਰਚਾ ਆਊਗਾ ਆਪਾਂ ਕਰਾਂਗੇ।
ਠੀਕ ਹੈ, ਠੀਕ ਹੈ ਗੱਲ। ਇਹਦੇ ਬਾਈ ਕਹਿੰਦਾ ਸਿੰਗ ਦੇ ਦਾਂਗੇ ਸੈੱਟ ਬੈਟ ਕਰਾ ਕੇ ਤੁਹਾਨੂੰ ਜੇ ਕਿਸੇ ਭਰਾ ਨੇ।
ਹਾਂ, ਸਿੰਗ ਕਢਾ ਕੇ।
ਇਹਨਾਂ ਦੋਨਾਂ ਦਾ ਕੀ ਰੇਟ ਰਹੂਗਾ ਰਾਜੂ?
ਇਹਨਾਂ ਦੇ ਜੋੜੇ ਦਾ 22,000 ਰੁਪਈਆ। ਹਾਂ, ਕੱਲੀ ਨਹੀਂ, ਜੋੜਾ ਹੀ ਦੇਵਾਂਗੇ ਬਾਈ ਦਾ, ਦੇਣੀਆਂ ਦੋਨੇ ਨੇ।
ਫਿਕਸ ਜੀ ਰੱਖੀ, ਦੇਣੀਆਂ ਦੋਨੀ ਨੇ ਆ। ਦੇਣੀਆਂ ਬਾਈ ਕਹਿੰਦਾ ਦੋਹੇ ਨੇ, ਜੇ ਕੋਈ ਭਰਾ ਕਹਦੇ ਵੀ ਪਤਾ ਨਹੀਂ ਇਹਦਾ ਕੱਲੀ ਦਾ ਜ਼ਿਆਦਾ ਘੱਟ ਹੋਊਗਾ, ਉਹ ਤਾਂ ਨਾਲ ਇਹਦੇ ਗਿਫਟ ਹੀ ਦੇਣੀ, ਗਿਫਟ ਹੀ ਦੇਣੀ ਆ।
ਹਾਂ, ਗਿਫਟ ਆ।
ਮੁੱਲ,
ਜੇ ਕੱਲਾ ਲੈ ਕੇ ਜਾਣਾ ਤਾਂ ਵੀ ਬਾਈ ਦੀ ਆਹ ਕੱਲੀ ਪਊਗੀ,
ਹਾਂ, ਮੁੱਲ ਤਾਂ ਇਹਦਾ ਹੀ ਆ। ਜਿਵੇਂ ਟਪਾਲੀ ਵਾਲੇ ਨੇ ਆਮਨੇ ਨੂੰ ਕਿਹਾ ਸੀ ਉਹ 12.5 ਲੱਖ ਦੀਆਂ ਲਈਆਂ, ਕਹਿੰਦਾ ਮੁੱਲ ਤਾਂ ਤੇਥੋਂ ਆਹ ਝੋਟੀ ਦਾ ਲੈਣਾ, ਕਹਿੰਦਾ ਉਹਦਾ ਗਿਫਟ ਹੀ ਦਿੰਦਾ ਤੈਨੂੰ ਨਾਲ, ਗਿਫਟ ਵਾਲਾ ਕੰਮ ਹੀ ਆ।
ਉਹਦਾ ਗਿਫਟ ਆ ਇੱਕ। ਹਾਂ
ਆ ਗਈ ਇਹ ਵੀ ਜਰਸੀ ਚ। ਇਹਦੀ ਉਮਰ ਕਿੰਨੀ ਕਰਾ ਰਾਜੂ?
ਹਾਂ, ਪਿਓਰ। ਇਹਦੀ ਹੈਗੀ ਆ 3 ਕੁ ਮਹੀਨੇ, 3-4।
ਥਣ ਸਿੰਗਲ ਚਾਰ ਹੀ ਨੇ ਇਹਦੇ।
ਸਿੰਗਲ ਚਾਰ, ਮਾੜੇ ਮਾੜੇ ਸਿੰਗ ਨੇ, ਕਢਾ ਦਾਂਗੇ ਆਪਾਂ।
ਠੀਕ ਹੈ ਨਾ, ਠੀਕ ਹੈ। ਇਹ ਬਾਈ ਕਹਿੰਦਾ ਸੈੱਟ ਬੈਟ ਤੁਹਾਨੂੰ ਆਪਾਂ ਕਰਾ ਕੇ ਦੇ ਦਾਂਗੇ। ਨੰਬਰ ਬੋਲ ਦਿਓ ਜੀ।
ਹਾਂ, ਜੋ 98036 05888।
ਹਾਂਜੀ, 98036 ਤੇ 05888 ਬਾਈ ਦਾ ਨੰਬਰ ਆ। ਦੋ ਤੁਹਾਨੂੰ ਵੱਛੀਆਂ ਦਿਖਾਤੀਆਂ ਤੇ ਤਿੰਨ ਦਿਖਾਤੀਆਂ ਸੱਜਣੋ ਗਾਵਾਂ। ਆਪਦੀ ਜੱਜਮੈਂਟ ਨਾਲ ਸਮਝ ਨਾਲ ਬਾਈ ਤੋਂ ਖਰੀਦ ਲਿਓ। ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।